ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਤੁਹਾਡੇ ਵਾਸਤੇ ਅਸੀਂ ਵੀਡੀਓ ਲੈ ਕੇ ਆਏ ਹਾਂ ਝੋਨੇ ਦੀ, ਕਿਸਾਨ ਵੀਰੋ, ਆਪਾਂ ਨੇ ਬਹੁਤ ਸਾਰੀਆਂ ਵਿਧੀਆਂ ਜਿਹੜੀਆਂ ਡੀਐਸਆਰ ਦੀਆਂ ਜਾਂ ਸੁੱਕੇ ਕੱਦੂ ਦੀਆਂ ਵੇਖੀਆਂ। ਯੂ ਆਪਾਂ ਨੇ ਡੀਐਸਆਰ ਵੀ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਕਰ ਰਹੇ ਹਾਂ, ਲੇਕਿਨ ਡਾਕਟਰ ਦਲੇਰ ਸਿੰਘ ਦੇ ਹਿਸਾਬ ਨਾਲ ਆਪਾਂ ਜਿਹੜਾ ਸੁੱਕੇ ਕੱਦੂ ਵਾਲਾ ਝੋਨਾ ਹੈ ਉਹ ਪਹਿਲੇ ਸਾਲ ਕਰ ਰਹੇ ਨੇ। ਇੱਕ ਕਿੱਲਾ ਆਪਾਂ ਨੇ ਇਹ ਸੁੱਕੇ ਕੱਦੂ ਵਾਲਾ ਝੋਨਾ ਜਿਹੜਾ ਹੈ ਗਿਆਰਾਂ ਇੱਕੀ ਬਰੀਡਰ ਬੀਜ ਆਪਾਂ ਨੂੰ ਮਿਲ ਗਿਆ ਸੀ। ਤੇ ਇਹ ਦੇਖੋ ਜੀ, ਆਪਾਂ ਨੇ ਗਿਆਰਾਂ ਜੁਲਾਈ ਨੂੰ ਇਹ ਝੋਨਾ ਲਾਇਆ ਜੀ। ਤਾਂ ਮੈਂ ਤੁਹਾਨੂੰ ਦੱਸਦਾ ਜੀ, ਇਹਦਾ ਜਿਹੜੀ ਗਰੋਥ ਹੈ, ਫਾਇਦੇ ਵੀ ਬਹੁਤ ਸਾਰੇ ਨੇ, ਲੇਕਿਨ ਕਿਸਾਨ ਵੀਰੋ ਥੋੜ੍ਹਾ ਜਿਹਾ ਸ਼ੁਰੂ 'ਚ ਦਿੱਕਤਾਂ ਆਉਂਦੀਆਂ ਨੇ ਪਾਣੀ ਪੂਣੀ ਦੀਆਂ, ਜਿਸ ਤਰ੍ਹਾਂ ਕਿ ਪਾਣੀ ਘੱਟ ਹੋਏ ਤੇ ਆਪਾਂ ਨੂੰ ਦਿੱਕਤ ਆਉਂਦੀ ਏ, ਕਿਉਂਕਿ ਪਾਣੀ ਸ਼ੁਰੂ 'ਚ ਬਹੁਤ ਕਾਫੀ ਪੀਂਦੀ ਏ, ਉਸ ਤੋਂ ਬਾਅਦ ਫਿਰ ਇਹ ਪਾਣੀ ਖਿਲਾਰਨਾ ਸ਼ੁਰੂ ਕਰ ਦਿੰਦੀ। ਲੇਕਿਨ ਇਹਨੂੰ ਹਵਾ ਲੱਗਣ ਦੇ ਇਹਦੇ ਵਿੱਚ, ਜਿਸ ਤਰ੍ਹਾਂ ਧਰਤੀ ਨੂੰ ਹਵਾ ਲੱਗਦੀ ਹੈ, ਤੇ ਫੁਟਾਰਾ ਬਹੁਤ ਵਧੀਆ। ਤਾਂ ਕਿਸਾਨ ਵੀਰੋ, ਹੁਣ ਤੁਸੀਂ ਜਿਹੜਾ ਝੋਨਾ ਦੇਖ ਰਹੇ ਹੋ, ਇਹ ਦੇਖੋ ਜੀ ਗਿਆਰਾਂ ਜੁਲਾਈ, ਤਾਂ ਅੱਜ ਆਪਣੀ ਵੀਡੀਓ ਬਣ ਰਹੀ ਹੈ ਜੀ ਛੇ ਅਗਸਤ, ਹਾਲੇ ਇੱਕ ਮਹੀਨਾ ਜੀਰੀ ਨੂੰ ਨਹੀਂ ਹੋਇਆ। ਤਾਂ ਫੁਟਾਰਾ ਵੇਖੋ ਕਿੰਨਾ ਸੋਹਣਾ ਫੁਟਾਰਾ ਜੀ। ਕਿਸਾਨ ਵੀਰੋ, ਗਿਆਰਾਂ ਇੱਕੀ ਝੋਨਾ ਜੀ, ਪੀ ਬੀ ਗਿਆਰਾਂ ਇੱਕੀ ਬਰੀਡਰ ਸੀਡ ਹੈ। ਤਾਂ ਗਿਆਰਾਂ ਜੁਲਾਈ ਨੂੰ ਇਹ ਝੋਨਾ ਲੱਗਿਆ ਜੀ। ਆਪਾਂ ਨੇ ਕੰਪਿਊਟਰ ਗ੍ਰਾਮ ਮਾਰ ਕੇ ਤਾਂ ਫਿਰ ਉਸ ਤੋਂ ਬਾਅਦ ਇਹਦੀ ਥੋੜ੍ਹੀ ਥੋੜ੍ਹੀ ਕਲਟੀਵੇਟਰ ਨਾਲ ਵਾਹੀ ਕਰਕੇ ਤਾਂ ਜੀ ਚਾਰ ਸੁਹਾਗੇ ਮਾਰ ਕੇ ਖੇਤ ਨੂੰ ਫਿਰ ਆਪਾਂ ਨੇ ਪਾਣੀ ਛੱਡਿਆ ਜੀ। ਅਗਲੇ ਦਿਨ ਇਹਦੇ 'ਚ ਝੋਨਾ ਲਵਾਤਾ ਜੀ। ਇੱਕ ਤਾਂ ਝੋਨੇ ਦੀ ਲਵਾਈ ਬਹੁਤ ਸੌਖੀ ਹੁੰਦੀ ਜੀ, ਬਹੁਤ ਆਸਾਨੀ ਨਾਲ ਹੁੰਦੀ ਜੀ। ਦੂਜੀ ਗੱਲ ਆਪਣਾ ਟਰੈਕਟਰ ਦੀ ਮਸ਼ੀਨਰੀ ਦੀ ਬਚਤ ਹੈ, ਮਸ਼ੀਨਰੀ 'ਚ ਗਾਰਾ ਤੇਲ ਦੀ ਬਚਤ, ਕਾਫੀ ਫਾਇਦੇ ਨੇ ਜੀ। ਤਾਂ ਸਭ ਤੋਂ ਵੱਡਾ ਫਾਇਦਾ ਕਿਸਾਨ ਵੀਰੋ ਜਿਹੜਾ ਇਹ ਹੈ ਵੀ ਜਿਹੜੀ ਇਹਨੂੰ ਹਵਾ ਮਿਲਦੀ ਏ, ਆਕਸੀਜਨ ਮਿਲਦੀ ਏ ਪਿੰਡਿਆਂ ਨੂੰ। ਥੱਲੇ ਜਿਹੜੀ ਆ ਆਪਾਂ ਕੱਦੂ ਦੇ ਵਿੱਚ ਬਹੁਤ ਸਾਰੀਆਂ ਗੈਸਾਂ ਬਣਦੀਆਂ ਨੇ, ਲੇਕਿਨ ਇਹਦੇ ਵਿੱਚ ਇਹਨੂੰ ਆਕਸੀਜਨ ਮਿਲਦੀ ਰਹਿੰਦੀ ਹੈ। ਤਾਂ ਫੁਟਾਰਾ ਬਿਲਕੁਲ ਬਰਾਬਰ ਹੈ, ਬਹੁਤ ਸੋਹਣਾ ਫੁਟਾਰਾ ਇਹ ਕਿੱਲੇ ਦਾ। ਇਹ ਸੁੱਕੇ ਕੱਦੂ ਦਾ ਝੋਨਾ ਆਪਾਂ ਨੇ ਲਾਇਆ ਹੋਇਆ ਆਪਣੇ ਖੇਤ ਦੇ ਵਿੱਚ। ਜੇ ਕੋਈ ਕਿਸਾਨ ਵੀਰ ਵੇਖਣਾ ਚਾਹੇ ਤੇ ਵੇਖ ਵੀ ਸਕਦਾ ਆਪਣੇ ਨੇੜੇ ਦਾ। ਕਾਫੀ ਕਿਸਾਨਾਂ ਨੇ ਇਸ ਵਾਰ ਸੁੱਕੇ ਕੱਦੂ ਦਾ ਝੋਨਾ ਲਾਇਆ ਹੋਇਆ। ਤਾਂ ਆਪਾਂ ਵੀਡੀਓ ਵੇਖਦੇ ਰਹੇ ਹਾਂ ਨੈੱਟ ਦੇ ਉੱਤੇ, ਤਾਂ ਆਪਾਂ ਵੀ ਐਕਸਪੈਰੀਮੈਂਟ ਕੀਤਾ ਇਹਦਾ ਸੁੱਕੇ ਕੱਦੂ ਦਾ। ਬਹੁਤ ਵਧੀਆ ਸਿਸਟਮ ਹੈ ਜੀ, ਇਹਦੇ 'ਚ ਕੋਈ ਜ਼ਿਆਦਾ ਖੇਚਲ ਨਹੀਂ ਵੱਖਰੇ ਤੌਰ 'ਤੇ। ਤਾਂ ਇੱਕ ਇੱਕ ਤੀਲਾ ਤੁਹਾਡਾ ਜਿਹੜਾ ਨਾ ਜੀਰੀ ਦਾ ਉਹ ਚੱਲਿਆ ਹੋਇਆ, ਕੋਈ ਭੇਡਾ ਨਹੀਂ ਮਰਦਾ ਜੀ ਇਹ 'ਚ।
ਖਾਦ ਵੀ ਪਾਣੀ ਸੌਖੀ ਹੈ, ਕਿਉਂਕਿ ਕੱਦੂ ਹੋਇਆ ਨਹੀਂ, ਪੈਰ ਨੀਚੇ ਜਾਂਦਾ ਨਹੀਂ। ਜਿਸ ਤਰ੍ਹਾਂ ਆਪਾਂ ਡੀਐਸਆਰ ਦੇ ਵਿੱਚ ਖਾਦ ਪਾ ਰਹੇ ਹਾਂ, ਬਿਲਕੁਲ ਉਹੀ ਸੇਮ ਉਹੀ ਉਹੀ ਹਾਲਾਤ ਨੇ, ਕੋਈ ਦਿੱਕਤ ਨਹੀਂ। ਲੇਕਿਨ ਇਹਦੇ ਵਿੱਚ ਜਿਹੜਾ ਝੋਨੇ ਦੀ ਲਵਾਈ ਆਪਾਂ ਜਿਹੜੀ ਹੈ ਬਹੁਤ ਵਧੀਆ ਹੋਈ ਹੈ ਜੀ। ਤਾਂ ਕਿਸਾਨ ਵੀਰੋ, ਪੀ ਬੀ ਗਿਆਰਾਂ ਇੱਕੀ ਜਿਹੜਾ ਇਹ ਬੀਜ ਹੈ ਜੀ ਆਪਣੇ ਕੋਲ, ਇਹ ਬਰੀਡਰ ਸੀਡ ਹੈ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ ਜੀ। ਇਹ ਕਿੱਲਾ ਪੂਰਾ ਸੁੱਕੇ ਕੱਦੂ ਦਾ ਝੋਨਾ ਲਾਇਆ ਜੀ ਆਪਾਂ। ਤਾਂ ਕਿਸਾਨ ਕਿਸਾਨ ਵੀਰੋ, ਆਉਣ ਵਾਲੇ ਟਾਈਮ ਦੇ ਵਿੱਚ ਇਹ ਵਿਧੀਆਂ ਸਾਰੀਆਂ ਨੇ ਜਿਹੜੀਆਂ ਕਿੱਲਾ, ਦੋ ਕਿੱਲੇ, ਦੋ ਕਿੱਲੇ, ਤਿੰਨ ਕਿੱਲੇ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਕੋਈ ਦਿੱਕਤ ਨਾ ਆਏ। ਆਪੋ ਆਪਣੀ ਵਿਧੀ ਦੇ ਨਾਲ ਜਿਹੜਾ ਝੋਨਾ ਕਿਵੇਂ ਵੀ ਕਿਸੇ ਤਰ੍ਹਾਂ ਵੀ ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਝੋਨੇ 'ਚ ਪਾਣੀ ਖਿਲਾਰ ਕੇ ਰੱਖਣਾ। ਝੋਨੇ ਨੂੰ ਵੱਤਰਾਂ 'ਤੇ ਪਾਣੀ ਵੀ ਤੁਸੀਂ ਪੰਜ ਸੱਤ ਦਿਨ, ਦਸ ਦਿਨ ਸ਼ੁਰੂ 'ਚ ਜਿਸ ਤਰ੍ਹਾਂ ਦਵਾਈ ਪਾਣੀ ਹੁੰਦੀ ਗੰਦ ਵਾਲੀ ਪਾ ਕੇ ਦਸ ਦਿਨ, ਉਸ ਤੋਂ ਬਾਅਦ ਤੁਸੀਂ ਇਹਨੂੰ ਵੱਤਰਾਂ 'ਤੇ ਪਾਣੀ ਦੇ ਸਕਦੇ ਹੋ। ਤਾਂ ਕਿਸਾਨ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਡੇ ਕੋਲ ਜਿਹੜੀ ਸਾਡੇ ਕੋਲ ਜਾਣਕਾਰੀ ਹੁੰਦੀ ਹੈ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ, ਸਾਰੇ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।